ਇਹ ਨਾਮ ਚੱਲਦਾ ਮੇਰਾ ਨਾਮ ਦਾਨਵੀ ਰਾਜੀ ਕਿਹੜਾ ਏਰੀਆ ਹੈ ਇਹ ਸੰਤਨਗਰ ਜ਼ੀਰੋ ਨੰਬਰ ਗਲੀ ਸੰਸੀ ਮੋਹੱਲਾ ਹੈਗਾ ਜੀ ਕੀ ਗੱਲ ਕੀ ਅਸੀਂ ਜੀ ਸਵੇਰ ਦੇ ਇੱਥੇ ਇਹ ਮਕਾਨ ਡਿੱਗਣ ਵਾਲਾ ਸੀ ਮਤਲਬ ਕਿ ਅਸੀਂ ਸਵੇਰੇ ਸੋਚਿਆ ਵੀ ਥੋੜਾ ਜਿਹੜਾ ਸਮਾਨ ਹੈਗਾ ਬਚਤ ਹੋ ਜਾਏਗੀ ਵੀ ਸਮਾਨ ਬਾਹਰ ਕਰਦੇ ਆ ਅਸੀਂ ਸਮਾਨ ਬਾਹਰ ਕੱਢ ਰਹੇ ਸੀ ਤੇ ਅੱਧਾ ਦਾ ਸਮਾਨ ਕੱਢਤਾ ਸੀ ਇੱਕ ਬੈੱਡ ਰਹਿ ਗਿਆ ਸੀ ਉਹ ਬੈੱਡ ਕੱਢ ਰਹੇ ਸੀ ਮੈਂ ਤਾਂ ਬਾਹਰ ਆ ਗਿਆ ਸੀ ਮੈਂ ਗਲੀ ਗਲੀ ਤੇ ਚਲਾ ਗਿਆ ਤੇ ਉਹ ਦੋਨੋਂ ਹੀ ਬੰਦੇ ਅੰਦਰ ਰਹਿ ਗਏ ਉਹ ਅਚਾਨਕ ਛੱਤ ਡਿੱਗ ਗਈ ਉਹਨਾਂ ਦੇ ਬੰਦੇ ਬਹੁਤ ਬੰਦੇ ਬਹੁਤ ਮੁਸ਼ਕਿਲ ਨਾਲ ਕੱਢਿਆ ਉਹਨਾਂ ਦੀ ਆਵਾਜ਼ਾਂ ਆ ਰਹੀ ਸੀ ਥੱਲੇ ਵੀ ਮੈਂ ਇੱਥੇ ਹੈਗਾ ਮੈਂ ਇੱਥੇ ਹੈਗਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਜੀ ਉਹਨਾਂ ਦੀ ਗੰਭੀਰ ਹਾਲਤ ਹੈ ਹੁਣ ਉਹਨਾਂ ਨੂੰ ਗੰਗਾ ਨਗਰ ਰੈਫਰ ਕੀਤਾ ਗਿਆ ਇੱਕ ਦਾ ਨਾਂ ਰਿੰਕੂ ਹੈ ਉਹ ਆਪਣੇ ਚਾਚਾ ਜੀ ਹੈਗੇ ਨੇ ਤੇ ਦੂਜੇ ਜੁਆਇਸ ਸਾਹਿਬ ਉਹਨਾਂ ਦਾ ਵਿਨੋਦ ਨਾਮ ਹੈਗਾ ਜੀ ਗੰਗਾ ਨਗਰ ਲੈ ਗਏ ਗੰਗਾ ਨਗਰ ਲੈ ਕੇ ਗਏ ਐ ਇੱਕ ਤਾਂ ਰਿੰਕੂ ਹੈ ਜਿਹੜਾ ਅੱਧਾ ਤਾਂ ਸਿਰ ਖੁੱਲ ਗਿਆ ਉਹਨਾਂ ਦਾ ਤੇ ਥੱਲੀਆਂ ਤਾਂ ਏ ਐ ਪੈਰ ਪੈਰ ਦੀ ਹੱਡੀ ਵਿਖਣ ਲੱਗ ਗਈ ਉਹਦੇ ਹੱਡੀ ਬਾਹਰ ਆ ਗਈ ਥੋੜੀ ਜਿਹੀ ਹਾਂਜੀ ਜਿਹੜਾ ਵਿਨੋਦ ਹੈਗਾ ਉਹਦੀ ਰੀੜ ਪਿੱਛੇ ਪਿੱਛੇ ਹੱਡੀ ਕਰੈਕ ਹੋਈ ਹੈ ਤੇ ਪੈਰ ਦੀ ਹੱਡੀ ਕਰੈਕ ਹੋਈ ਹੈ ਚੂਲੀਆ ਹਿੱਲ ਗਿਆ ਉਹਦਾ ਜੀ ਇਹ ਨਾਮ ਮਾਤਾ ਜੀ ਸਾਨੂੰ ਦੇ ਤੇ ਕਿਹੜੀ ਜਗ੍ਹਾ ਹੈਗੀ ਹੈ ਇਹ ਸੰਤਨਗਰ ਕਿਵੇਂ ਹਾਦਸਾ ਹੋਇਆ ਕਿਵੇਂ ਬਸ ਸਮਾਨ ਸਾਰਾ ਕੱਢ ਲਿਆ ਸੀ ਆ ਤੇ ਵਿੱਚੋਂ ਬਸ ਉਹ ਪੰਖਾ ਜਹ ਰਹਿ ਗਿਆ ਸੀ ਆ ਪੰਖਾ ਕੱਢੀ ਜਾਂਦੇ ਸੀ ਉਹ ਥੋੜਾ ਜਿਹਾ ਖਿੱਚਾ ਦੇ ਨਾਲ ਦੀ ਨਾਲ ਛੱਤਾ ਡਿੱਗੀ ਦੋਵੇਂ ਦੱਬ ਗਏ ਸੀ ਇੱਕ ਨੂੰ ਤਾਂ ਕੁਛ ਛੇਤੀ ਕੱਢ ਲਿਆ ਸੀ ਇੱਕ ਨੂੰ 2 ਘੰਟੇ ਬਾਅਦ ਕੱਢਿਆ ਇੱਕ ਦੇ ਨਾਮ ਕੀ ਹੈਗੇ ਸੀ ਇੱਕ ਦਿਨ ਆ ਰਿੰਕੂ ਆ ਗਿਆ ਇੱਕ ਦਿਨ ਆ ਜਾਂ ਮਨੋਦ ਹੈਗਾ ਹਾਂਜੀ ਨਾਮ ਅਨੰਤੀ ਦੇਵੀ ਕਿਹੜਾ ਏਰੀਆ ਏ ਕੇ ਸੰਤ ਨਗਰ 0 ਨੰਬਰ ਗਲੀ ਕੀ ਗੱਲ ਕੀ ਹੋਈ ਸੀ ਇਹ ਵਿਚਾਰੇ ਗਰੀਬ ਆਦਮੀ ਨੇ ਤੇ ਕੁਮਾਨ ਖਾਣ ਵਾਲਾ ਵੀ ਕੋਈ ਨਹੀਂ ਹੈਗਾ ਇਹ ਪਾਣੀ ਪ੍ਰਸਾਦ ਵਿੱਚੋਂ ਸਮਾਨ ਤਾਂ ਕੱਢਿਆ ਤੁਸੀਂ ਦੇਖਿਆ ਹੈਗਾ ਜੋ ਪੱਖਾ ਲਾਈ ਜਾਂਦੇ ਇੰਨੀ ਜਿਹੀ ਛੱਤ ਡਿੱਗ ਪਈ ਇੱਕ ਘੰਟੇ ਬਾਅਦ ਕੱਢੇ ਉਹਨਾਂ ਨੂੰ ਵਿਚਾਰੇ ਹਸਪਤਾਲ ਲੈ ਕੇ ਹੁਣ ਉਹਨਾਂ ਨੂੰ ਗੰਗਾ ਨਗਰ ਰੈਪਰ ਕਰਤੇ ਤਿੰਦ ਕਿਵੇਂ ਹਾਲਤ ਹੈ ਹਾਲਤ ਤਾਂ ਇਕੱਜੀ ਤੁਹਾਡੀ ਸੀ ਕਿ ਦੇਖੋ ਜੂੜਾ